ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਹੋਰ ਪੁਰਾਣੀ ਚੀਜ਼ ਬਾਰੇ, ਜੋ ਕਿ ਬੱਚਿਆਂ ਦਾ ਖਿਡੌਣਾ ਹੈ। ਸੋ ਪੁਰਾਣੇ ਵੇਲਿਆਂ ਵਿੱਚ ਬੱਚਿਆਂ ਕੋਲ ਬਹੁਤ ਸਾਰੇ ਲੱਕੜੀ ਦੇ ਖਿਡੌਣੇ ਹੋਇਆ ਕਰਦੇ ਸੀ, ਜਿਨ੍ਹਾਂ ਵਿੱਚ ਪ੍ਰਤਾਪਾ, ਲੱਕੜੀ ਦਾ ਗੰਢੀਰਾ, ਗੁੱਲੀ ਡੰਡਾ, ਇਹ ਵੀ ਲੱਕੜੀ ਦਾ ਬਣਿਆ ਹੁੰਦਾ ਸੀ। ਗੁਲੇਲ, ਇਹ ਵੀ ਲੱਕੜੀ ਦੀ ਬਣੀ ਹੁੰਦੀ ਸੀ। ਸੋ ਹੋਰ ਵੀ ਬਹੁਤ ਸਾਰੇ ਖਿਡੌਣੇ ਹੁੰਦੇ ਸੀ, ਜੋ ਕਿ ਲੱਕੜੀ ਦੇ ਬਣੇ ਹੁੰਦੇ ਸੀ, ਜਿਨ੍ਹਾਂ ਨਾਲ ਬੱਚੇ ਖੇਡ ਕੇ ਆਪਣਾ ਮਨ ਪਰਚਾਵਾ ਕਰ ਲੈਂਦੇ ਸੀ। ਸੋ ਇਹਨਾਂ ਲੱਕੜੀ ਦੇ ਖਿਡੌਣਿਆਂ ਵਿੱਚੋਂ ਇੱਕ ਖਿਡੌਣਾ ਹੁੰਦਾ ਸੀ ਲਾਟੂ, ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਇਸ ਖਿਡੌਣੇ ਨਾਲ ਵੀ ਬੱਚੇ ਬਹੁਤ ਖੇਡਦੇ ਹੁੰਦੇ ਸੀ। ਇਸ ਖਿਡੌਣੇ ਨੂੰ ਲਾਟੂ ਕਹਿੰਦੇ ਨੇ। ਇਹ ਜਿਹੜਾ ਪਤਲਾ ਪਾਸਾ ਤੁਸੀਂ ਇਹਦਾ ਦੇਖ ਰਹੇ ਹੋ, ਇੱਥੇ ਇੱਕ ਰੱਸੀ ਲਪੇਟੀ ਜਾਂਦੀ ਸੀ। ਤੇ ਇਹਦੇ ਇੱਕ ਸਿਰੇ ਤੇ ਆਹ ਮੇਖ ਲੱਗੀ ਹੋਈ ਆ। ਇਹ ਮੇਖ ਧਰਤੀ ਦੇ ਨਾਲ ਅਟੈਚ ਹੁੰਦੀ ਸੀ ਇਸ ਤਰ੍ਹਾਂ।
ਫਿਰ ਜਿਹੜੀ ਇੱਥੋਂ ਰੱਸੀ ਲਪੇਟੀ ਹੁੰਦੀ ਸੀ ਇਹਦੇ ਉੱਪਰ, ਉਹ ਰੱਸੀ ਨੂੰ ਖਿੱਚ ਕੇ ਇਹਨੂੰ ਘੁਮਾਇਆ ਜਾਂਦਾ ਸੀ ਅਤੇ ਧਰਤੀ 'ਤੇ ਇਹ ਇਸ ਤਰ੍ਹਾਂ ਭੰਬੀਰੀ ਵਾਂਗੂ ਘੁੰਮਦਾ ਸੀ। ਸੋ ਇਹ ਖਿਡੌਣਾ ਬਹੁਤ ਹੀ ਵਧੀਆ ਖਿਡੌਣਾ ਹੁੰਦਾ ਸੀ, ਜਿਹਦੇ ਨਾਲ ਬੱਚੇ ਖੇਡ ਕੇ ਆਪਣਾ ਮਨ ਪਰਚਾਵਾ ਕਰ ਲੈਂਦੇ ਸੀ। ਅੱਜ ਵਾਂਗੂ ਬੱਚੇ ਮੋਬਾਈਲਾਂ ਵਿੱਚ ਨਹੀਂ ਰੁੱਝੇ ਰਹਿੰਦੇ ਸੀ। ਉਹਨਾਂ ਕੋਲ ਇਹੋ ਜਿਹੇ ਖਿਡੌਣੇ ਹੁੰਦੇ ਸੀ ਜਿਨ੍ਹਾਂ ਨਾਲ ਸਰੀਰ ਦੀ ਵਰਜਿਸ਼ ਵੀ ਹੋ ਜਾਂਦੀ ਸੀ ਅਤੇ ਮਨ ਪਰਚਾਵਾ ਵੀ ਹੋ ਜਾਂਦਾ ਸੀ। ਸੋ ਇਹ ਚੀਜ਼ਾਂ ਦਾ ਕੋਈ ਸਿਹਤ ਲਈ ਨੁਕਸਾਨਦਾਇਕ ਨਹੀਂ ਹੁੰਦੀਆਂ ਸੀ, ਸਗੋਂ ਫਾਇਦੇਮੰਦ ਹੀ ਹੁੰਦੀਆਂ ਸੀ। ਅੱਜ ਕੱਲ੍ਹ ਤਾਂ ਕੀ ਬੱਚਾ ਕੀ ਬੁੱਢਾ, ਹਰੇਕ ਹੱਥ ਵਿੱਚ ਮੋਬਾਇਲ ਫੜੀ ਉਹਨੂੰ ਚਲਾਉਂਦਾ ਦਿਖਦਾ ਏ। ਪਰ ਪੁਰਾਣੇ ਜ਼ਮਾਨਿਆਂ ਵਿੱਚ ਜਿਹੜੀਆਂ ਖੇਡਾਂ ਹੁੰਦੀਆਂ ਸੀ, ਉਹ ਭੱਜ ਨੱਠ ਕੇ ਖੇਡਣ ਵਾਲੀਆਂ ਹੁੰਦੀਆਂ ਸੀ ਜ਼ਿਆਦਾਤਰ, ਜਿਨ੍ਹਾਂ ਨਾਲ ਸਰੀਰ ਦੀ ਵਰਜਿਸ਼ ਹੁੰਦੀ ਰਹਿੰਦੀ ਸੀ। ਸੋ ਇਹ ਜਿਹੜਾ ਖਿਡੌਣਾ, ਇਹਨੂੰ ਪਿੰਡ ਦੇ ਤਰਖਾਣ, ਲੱਕੜੀ ਦਾ ਕੰਮ ਕਰਨ ਵਾਲੇ ਬਣਾਉਂਦੇ ਹੁੰਦੇ ਸੀ ਅਤੇ ਫਿਰ ਬੱਚੇ ਉਹਨਾਂ ਤੋਂ ਖਰੀਦਦੇ ਹੁੰਦੇ ਸੀ। ਉਦੋਂ ਇਹਨਾਂ ਖਿਡੌਣਿਆਂ ਦੀ ਬਹੁਤੀ ਕੀਮਤ ਵੀ ਨਹੀਂ ਸੀ ਹੁੰਦੀ। ਥੋੜ੍ਹੇ ਜਿਹੇ ਪੈਸਿਆਂ ਦੇ ਜਾਂ ਦਾਣਿਆਂ ਦੇ ਇਹ ਖਿਡੌਣੇ ਮਿਲ ਜਾਂਦੇ ਸੀ।
ਅੱਜ ਵਾਂਗੂ ਮਹਿੰਗੇ ਖਿਡੌਣੇ ਨਹੀਂ ਉਦੋਂ ਹੁੰਦੇ। ਕਈ ਖਿਡੌਣੇ ਬੱਚੇ ਘਰ ਵਿੱਚ ਆਪ ਹੀ ਤਿਆਰ ਕਰ ਲੈਂਦੇ ਸੀ, ਜਿਵੇਂ ਕਿ ਲੀਰਾਂ ਦੀ ਖਿੱਦੋ, ਖੂੰਡਾ ਜਾਂ ਗੁੱਲੀ ਡੰਡਾ। ਇਹੋ ਜਿਹੇ ਖਿਡੌਣੇ ਘਰ ਵਿੱਚ ਹੀ ਬੱਚੇ ਤਿਆਰ ਕਰ ਲੈਂਦੇ ਸੀ ਹੱਥਾਂ ਨਾਲ ਘੜ ਕੇ। ਪਰ ਕੁਝ ਖਿਡੌਣੇ ਹੁੰਦੇ ਸੀ ਜਿਹੜੇ ਕਿ ਕਾਰੀਗਰ ਤਿਆਰ ਕਰਦੇ ਹੁੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਖਿਡੌਣਾ ਵੀ ਆ ਲਾਟੂ। ਸੋ ਹੁਣ ਇਹ ਖਿਡੌਣਾ ਵੀ ਅਲੋਪ ਹੋ ਗਿਆ ਏ। ਹੁਣ ਬੱਚੇ ਇਹੋ ਜਿਹੇ ਖਿਡੌਣਿਆਂ ਨਾਲ ਨਹੀਂ ਖੇਡਦੇ, ਇਸ ਕਰਕੇ ਇਹ ਖਿਡੌਣੇ ਵੀ ਹੁਣ ਬਾਜ਼ਾਰ ਵਿੱਚੋਂ ਨਹੀਂ ਮਿਲਦੇ, ਦੁਕਾਨਾਂ ਤੋਂ ਨਹੀਂ ਮਿਲਦੇ, ਕਿਉਂਕਿ ਹੁਣ ਬੱਚੇ ਮੋਬਾਈਲਾਂ 'ਤੇ ਗੇਮਾਂ ਖੇਡ ਕੇ ਆਪਣਾ ਮਨ ਪਰਚਾਵਾ ਕਰਦੇ ਹਨ। ਸੋ ਅੱਜ ਦੇ ਬਲੌਗ ਵਿੱਚ ਮੈਂ ਤੁਹਾਨੂੰ ਇਸ ਪੁਰਾਤਨ ਖਿਡੌਣੇ ਲਾਟੂ ਬਾਰੇ ਜਾਣਕਾਰੀ ਦੇਣੀ ਸੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ।